ਹਾਂਜੀ, ਕਿੱਦਾਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਇੱਕ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਵੀਡੀਓ ਪਾਉਣ ਨੂੰ ਕਾਫੀ ਲੇਟ ਹੋ ਗਏ ਆਪਾਂ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ, ਚੇਅਰਮੈਨ ਸਾਹਿਬ, ਬੀਤੇ ਦਿਨ ਤੁਹਾਨੂੰ ਪਤਾ ਕਿ ਪੰਜਾਬੀ ਸਿੰਗਰ ਖਾਨ ਸਾਹਿਬ, ਜਿਨ੍ਹਾਂ ਦੇ ਫਾਦਰ ਦੀ ਡੈਥ ਹੋ ਗਈ, ਕੁਝ ਦਿਨ ਪਹਿਲਾਂ ਉਹਨਾਂ ਦੇ ਮਦਰ ਦੀ ਡੈਥ ਹੋ ਗਈ, ਤੇ ਉੱਥੇ ਜਿਹੜਾ ਕਿ ਗਹਿਰਾ ਸ਼ੋਕ ਜਿਹੜਾ ਕਿ ਉਹ ਵਿਅਕਤ ਕਰਨ ਉੱਥੇ ਪਹੁੰਚੇ ਸੀਗੇ। ਤੇ ਖਾਨ ਸਾਹਿਬ ਜਾਂ ਹੋਰ ਵੀ ਕਈ ਉਹਨਾਂ ਦੇ ਜਿਹੜੇ ਨਾਲ ਜਿਹੜੇ ਜੀ ਖਾਨ ਉੱਥੇ ਹਾਜ਼ਰ ਸੀਗੇ ਉਸ ਮੌਕੇ 'ਤੇ, ਉਹਨਾਂ ਨੂੰ ਉਹਨਾਂ ਨੇ ਮੁਲਾਕਾਤ ਕੀਤੀ ਉਹਨਾਂ ਦੇ ਨਾਲ, ਕਿਉਂਕਿ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਮੁਸਲਿਮ ਭਾਈਚਾਰੇ ਦੇ ਖਾਨ ਸਾਹਿਬ ਤੇ ਜੀ ਖਾਨ, ਉਹਨਾਂ ਨੂੰ ਉਹਨਾਂ ਨੇ ਮੁਲਾਕਾਤ ਕੀਤੀ। ਉਹਨਾਂ ਦੇ ਉੱਥੇ ਫਾਦਰ ਦੀ ਡੈਥ ਹੋਈ ਤੇ ਉਸ ਜੋ ਵੀ ਉੱਥੇ ਹੁੰਦਾ ਹੈ ਭੋਗ, ਲਾਈਕ ਜੋ ਵੀ ਸਮਾਰੋਹ ਹੁੰਦਾ ਹੈ, ਉੱਥੇ ਪਹੁੰਚੇ ਹੋ। ਤਸਵੀਰਾਂ ਤੁਸੀਂ ਆਪਦੀ ਸਕਰੀਨ 'ਤੇ ਦੇਖ ਸਕਦੇ ਹੋ ਕਿ ਪਹਿਲੀ ਵਾਰ ਅਜਿਹਾ ਕੋਈ ਅਸੀਂ ਸਰਕਾਰੀ ਬੰਦਾ ਦੇਖਿਆ ਹੈ ਜਿਹੜਾ ਲਗਾਤਾਰ ਚੌਵੀ ਘੰਟੇ ਕੰਮ ਕਰ ਰਿਹਾ, ਆਪਦੇ ਲੋਕਾਂ ਦੇ ਲਈ ਕੰਮ ਕਰ ਰਿਹਾ। ਅਤੇ ਪਰਮੇਸ਼ਰ ਉਹਨਾਂ ਨੂੰ ਹੋਰ ਜਿਹੜੀ ਕਿ ਤਰੱਕੀ ਬਖਸ਼ੇ, ਹੋਰ ਜਿਹੜਾ ਉਹਨਾਂ ਨੂੰ ਅੱਗੇ ਵਧਾਵੇ ਉਹਨਾਂ ਨੂੰ। ਅਤੇ ਇੱਕ ਤੁਹਾਨੂੰ ਤੁਹਾਨੂੰ ਅਪਡੇਟ ਸ਼ੇਅਰ ਕਰਨੀ ਹੈ, ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਤੇ ਦਿਨਾਂ ਵਿੱਚ ਕਾਫੀ ਬਿਜ਼ੀ ਰਹੇ ਹਾਂ ਆਪਦੇ ਥੋੜ੍ਹਾ ਹੈ ਨਾ। ਅਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਡਾ ਯੂਕੇ ਦੇ ਵਿੱਚ ਜਿਹੜੇ ਸਟੂਡੈਂਟ ਆ, ਜਿਹੜੇ ਸਾਡੇ ਭੈਣ ਭਰਾ ਯੂਕੇ ਦੇ ਵਿੱਚ ਰਹਿ ਰਹੇ ਨੇ, ਜਿਹਨਾਂ ਦਾ ਵੀਜ਼ਾ ਐਕਸਪਾਇਰ ਹੋਣ ਵਾਲਾ, ਜਿਹੜੇ ਇਲੀਗਲ ਹੋਣ ਵਾਲੇ ਨੇ, ਸਾਡੇ ਨਾਲ ਕੰਟੈਕਟ ਕਰ ਲਓ। ਸਾਡੇ ਕੋਲ ਸਾਡੇ ਕੋਲ ਲੋਕਲ ਕੋਰਸ ਅਵੇਲੇਬਲ ਹੈ ਫॉर ਫਾਈਵ ਇਅਰਸ, ਅਤੇ ਉਹਨਾਂ ਪੰਜ ਸਾਲਾਂ ਦੇ ਬਾਅਦ ਤੁਸੀਂ ਯੂਕੇ ਵਿੱਚ ਆਪਦਾ ਪਾਸਪੋਰਟ ਲੈ ਸਕਦੇ ਹੋ, ਯੂਕੇ ਵਿੱਚ ਪੀ ਆਰ ਲੈ ਸਕਦੇ ਹੋ। ਸਾਡੇ ਨਾਲ ਕੰਟੈਕਟ ਕਰ ਲਓ ਅਤੇ ਬਹੁਤ ਹੀ ਜੈਨੂਅਨ ਖਰਚੇ ਦੇ ਵਿੱਚ, ਕੋਈ ਐਡਵਾਂਸ ਕੁਛ ਨਹੀਂ ਆ। ਦਿੱਤੇ ਨੰਬਰ 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਲਓ। ਸਾਡੇ ਤੋਂ ਕੈਨੇਡਾ ਦਾ ਵਰਕ ਪਰਮਿਟ ਆ ਗਿਆ ਹੋਇਆ ਅਤੇ ਹੋਰ ਵੀ ਕਈ ਕੰਟਰੀਜ਼ ਦੇ ਸਾਡੇ ਤੋਂ ਵਰਕ ਪਰਮਿਟ ਅਵੇਲੇਬਲ ਹੈਗੇ ਨੇ, ਅਤੇ ਕੋਈ ਐਡਵਾਂਸ ਪੇਮੈਂਟ ਕੁਛ ਨਹੀਂ ਹੈਗਾ। ਸਾਡੇ ਨਾਲ ਕੰਟੈਕਟ ਕਰ ਲਓ, ਸਕਰੀਨ 'ਤੇ ਨੰਬਰ ਦਿੱਤਾ ਹੋਏਗਾ। ਮਿਲਦੇ ਅਗਲੀ ਵੀਡੀਓ। ਧੰਨਵਾਦ ਸਾਰਿਆਂ ਦਾ।